ਕਿ ਪਿਛਲੇ ਕੋਈ 4-5 ਮਹੀਨਿਆਂ ਤੋਂ ਇੱਕ ਸਿੱਖ ਸਿਧਾਂਤ ਦਾ ਦਿਵਾਲਾ ਕੱਢਣ ਦੇ ਵਿੱਚ ਧਿਰ ਲੱਗੀ ਹੋਈ ਹੈ, ਜਿਹੜੀ ਪਹਿਲਾਂ ਇਕੱਠੀ ਸੀ, ਉਹਨੂੰ ਬਾਦਲ ਦਲ ਕਹਿੰਦੇ ਸੀ। ਹੁਣ ਉਹਦੇ ਵੀ ਦੋ ਹਿੱਸੇ ਹੋ ਗਏ। ਇੱਕ ਨੂੰ ਵਡਾਲਾ ਸਾਹਿਬ ਲੀਡ ਕਰਦੇ ਨੇ, ਜਿਹਦੇ ਵਿੱਚ ਬੀਬੀ ਜਗੀਰ ਕੌਰ ਆ ਜਾਂਦੀ ਹੈ, ਚੰਦੂ ਮਾਜਰਾ ਆ ਜਾਂਦਾ ਹੈ, ਰਖੜਾ ਆ ਜਾਂਦਾ ਹੈ, ਢੀਂਡਸਾ ਆ ਜਾਂਦਾ ਹੈ, ਹੋਰ ਆ ਜਾਂਦੇ ਨੇ। ਤੇ ਇੱਕ ਨੂੰ ਅੱਜ ਵੀ ਸੁਖਬੀਰ ਸਿੰਘ ਬਾਦਲ ਲੀਡ ਕਰਦਾ। ਆਹ ਜਿਹੜੀ ਚੀਜ਼ ਸਾਰੇ ਦੁਨੀਆ ਦੇ ਸਿੱਖ ਦੇਖ ਰਹੇ ਨੇ, ਉਹਦੇ ਤੇ ਵਿਚਾਰ ਵੀ ਦੇ ਰਹੇ ਨੇ, ਕਮੈਂਟ ਵੀ ਕਰ ਰਹੇ ਨੇ, ਪਰ ਆਹ ਲੀਡਰ ਜਿਹੜੇ ਨੇ, ਇਹ ਆਪਣੀ ਮਰਜ਼ੀ ਮੁਤਾਬਕ ਸਿੱਖ ਸਿਧਾਂਤ ਨੂੰ ਚਲਾਉਣਾ ਚਾਹੁੰਦੇ ਨੇ, ਚਾਹੇ ਉਹ ਸੱਜੇ ਪਾਸੇ ਖੜੇ ਹੋਣ, ਚਾਹੇ ਖੱਬੇ ਪਾਸੇ ਖੜੇ। ਜਥੇਦਾਰ ਅੱਜ ਦੇ ਜਿਹੜੇ ਅਕਾਲ ਤਖਤ ਸਾਹਿਬ ਤੇ ਬਿਰਾਜਮਾਨ ਨੇ, ਗਿਆਨੀ ਰਘਬੀਰ ਸਿੰਘ ਜੀ, ਜਾਂ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਜਾਂ ਇਹਨਾਂ ਨਾਲ ਹੋਰ ਸਿੰਘ ਸਾਹਿਬ, ਇੱਕ ਇਹਨਾਂ ਦਾ ਕੰਮ ਦੇਖਿਆ ਜਾ ਰਿਹਾ ਹੈ। ਇਹ ਪਲ ਪਲ ਦੀ ਖਬਰ ਜਿਹੜੀ ਹੈ, ਸਾਰੇ ਸੰਸਾਰ ਦਾ ਸਿੱਖ ਜਿਹੜਾ ਹੈ, ਬਤੌਰ ਸਿੱਖ ਸਿਆਸਤ ਇਹਨੂੰ ਦੇਖ ਰਿਹਾ। ਪਰ ਕੀ ਜਿਹੜੀ ਸਿੱਖ ਸਿਆਸਤ ਹੈ ਸਾਰੀ, ਜਾਂ ਸਿੱਖ ਸਿਧਾਂਤ ਹੈ, ਉਹ ਕੇਵਲ ਬਾਦਲ ਦਲ ਤੱਕ ਸੀਮਤ ਹੈ? ਇਹ ਕਰ ਲੈਣ ਜਾਂ ਉਹ ਕਰ ਲੈਣ, ਉਹ ਤੋਂ ਬਿਨਾਂ ਪੰਥ ਵਿੱਚ ਹੋਰ ਕੌਣ ਹੈ, ਕੀ ਹੋ ਰਿਹਾ ਹੈ, ਕੀ ਪਿਛਲੇ 40-50 ਸਾਲ 'ਚ ਅੱਡ-ਅੱਡ ਸ਼ਖਸੀਅਤਾਂ ਨੇ, ਅੱਡ-ਅੱਡ ਜਥੇਬੰਦੀਆਂ ਨੇ ਸਿਧਾਂਤਕ ਤੌਰ ਤੇ ਕੀ ਕੀਤਾ, ਉਹਨੂੰ ਕਾਊਂਟ ਨਹੀਂ ਕੀਤਾ ਜਾ ਰਿਹਾ, ਉਹਦੇ ਬਾਰੇ ਵਿਚਾਰ ਨਹੀਂ ਕੀਤੀ ਜਾ ਰਹੀ। ਇਸ ਕਰਕੇ ਮੈਂ ਆਪਣਾ ਪੱਖ ਸਪਸ਼ਟ ਕਰਨਾ ਜ਼ਰੂਰੀ ਸਮਝਦਾ। ਜਿਵੇਂ ਕਿ ਅੱਜ ਵਰਗਾ ਕ੍ਰਾਈਸਿਸ, ਸੰਕਟ 1993-94 ਵਿੱਚ ਵੀ ਉਸ ਵਕਤ ਦੀ ਅਕਾਲੀ ਲੀਡਰਸ਼ਿਪ ਨੇ ਦੇਖਿਆ, ਜਿਹਦੇ ਵਿੱਚ ਸਿੱਖ ਸਿਆਸਤ ਦੇ ਵੱਡੇ ਨਾਮ ਗੁਰਚਰਨ ਸਿੰਘ ਟੌਹੜਾ, ਜਗਦੇਵ ਸਿੰਘ ਤਲਵੰਡੀ, ਸਰਦਾਰ Simranjeet Singh Maan, ਕੈਪਟਨ ਅਮਰਿੰਦਰ ਸਿੰਘ, ਸੁਰਜੀਤ ਸਿੰਘ ਬਰਨਾਲਾ, ਭਾਈ ਮਨਜੀਤ ਸਿੰਘ ਤੇ ਕਰਨਲ ਬਾਲਾ, ਇਹ ਉਹ ਲੋਕ ਸੀ ਜਿਹੜੇ ਉਸ ਵਕਤ ਅੱਡ-ਅੱਡ ਧੜਿਆਂ ਨੂੰ ਲੀਡ ਕਰਦੇ ਸੀ, ਭਾਵ ਇਹਨਾਂ ਦੇ ਆਪਣੇ ਆਪਣੇ ਅਕਾਲੀ ਦਲ ਸੀ। ਫੈਸਲਾ ਇਹ ਹੋਇਆ ਕਿ ਸਾਰੇ ਜਾ ਕੇ ਅਕਾਲ ਤਖਤ ਸਾਹਿਬ ਤੇ ਬੇਨਤੀ ਕਰੀਏ ਕਿ ਸਿੱਖਾਂ ਦੀ ਇੱਕ ਸਾਂਝੀ ਸਿਆਸਤ ਅਕਾਲ ਤਖਤ ਸਾਹਿਬ ਤੋਂ ਉਭਾਰਨੀ ਚਾਹੀਦੀ ਹੈ, ਜਿਵੇਂ ਕਿ ਅੱਜ ਹੋ ਰਿਹਾ ਨਾ। ਮੈਂ ਤਾਂ 1994 ਤੇ ਲੈ ਕੇ ਗਿਆ ਤੁਹਾਨੂੰ।
ਹੁਣ ਅਗਲੀ ਗੱਲ, ਉਸ ਵਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਪ੍ਰੋਫੈਸਰ ਮਨਜੀਤ ਸਿੰਘ। ਉਹਨਾਂ ਨੇ ਸਾਰੇ ਲੀਡਰਾਂ ਨੂੰ ਆਪਣੇ ਆਪਣੇ ਅਸਤੀਫੇ ਲੈ ਕੇ ਆਉਣ ਲਈ ਕਹਿਤਾ, ਅਕਾਲ ਤਖਤ ਸਾਹਿਬ ਤੇ ਆ ਜਾਓ। ਤੇ ਇਦਾਂ ਹੀ ਹੋਇਆ। ਉਹ ਫੋਟੋ ਵੀ ਉਸ ਦਿਨ ਦੀ, ਭਾਵ 1 ਮਈ 1994 ਦੀ ਫੋਟੋ ਵੀ ਮੌਜੂਦ ਹੈ। ਜਿਨ੍ਹਾਂ ਲੀਡਰ ਸਾਹਿਬਾਨ ਦਾ ਮੈਂ ਨਾਂ ਲਿਆ ਹੈ, ਉਹ ਸਾਰੇ ਉੱਥੇ ਖੜੇ ਹੋਏ ਨੇ ਤੇ ਸਾਹਮਣੇ ਬੈਠੇ ਨੇ ਪ੍ਰੋਫੈਸਰ ਮਨਜੀਤ ਸਿੰਘ, ਜਥੇਦਾਰ ਅਕਾਲ ਤਖਤ ਸਾਹਿਬ। ਪਰ ਇੱਕ ਗੱਲ ਇੱਥੇ ਨੋਟ ਕਰਨ ਵਾਲੀ ਇਹ ਹੈ ਕਿ ਇਹਨਾਂ ਸਾਰੇ ਲੀਡਰਾਂ ਨੇ ਇਕੱਠੇ ਆ ਕੇ ਬੇਨਤੀ ਕੀਤੀ ਅਕਾਲ ਤਖਤ ਸਾਹਿਬ ਤੇ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਵੀ ਆਪਣਾ ਇੱਕ ਧੜਾ ਸੀ ਇਹਨਾਂ ਤੋਂ ਅਲੱਗਾ, ਇਹਨਾਂ ਦੇ ਵੀ ਅਲੱਗਾ ਅਲੱਗਾ ਤੇ ਉਹਦਾ ਵੀ ਅਲੱਗਾ, ਪਰ ਉਹ ਆਪਣਾ ਧੜਾ ਲੈ ਕੇ ਆਨਾ ਬਹਾਨਾ ਕਰਦਾ ਰਿਹਾ, ਪਰ ਅਕਾਲ ਤਖਤ ਸਾਹਿਬ ਤੇ ਹਾਜ਼ਰ ਨਹੀਂ ਹੋਇਆ। ਅਗਲਾ ਅਧਿਆਇ ਇਹ ਹੈ ਕਿ ਜਿਹੜੇ ਉੱਥੇ ਆਏ, ਜਿਨ੍ਹਾਂ ਦਾ ਮੈਂ ਨਾਮ ਲਿਆ ਹੈ, ਉਹਨਾਂ ਨੇ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਅੱਜ ਫੈਸਲਾ ਸਾਨੂੰ ਕਰ ਦੇਣਗੇ, ਸਾਨੂੰ ਸਾਰਿਆਂ ਨੂੰ ਉਹ ਮਨਜ਼ੂਰ ਹੋਏਗਾ। ਜਥੇਦਾਰ ਅਕਾਲ ਤਖਤ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਸਾਰੇ ਤੁਹਾਡੇ ਧੜੇ ਭੰਗ, ਤੁਹਾਡੀ ਪਾਰਟੀ ਦਾ ਨਾਮ ਹੋਊਗਾ ਅਕਾਲੀ ਦਲ ਅੰਮ੍ਰਿਤਸਰ ਤੇ ਤੁਹਾਡਾ ਏਜੰਡਾ ਹੋਊਗਾ ਸਾਂਝਾ ਅੰਮ੍ਰਿਤਸਰ ਐਲਾਨਨਾਮਾ। ਮੈਂ ਨਵੇਂ ਬੰਦਿਆਂ ਦੀ ਜਾਣਕਾਰੀ ਹਿੱਤ ਦੱਸ ਦਿੰਨਾ ਕਿ ਬਾਅਦ ਵਿੱਚ ਜਦੋਂ ਇਹ ਸਾਰੀਆਂ ਗੱਲਾਂ ਖੁੱਲੀਆਂ, ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਬੜੀ ਮਿਹਨਤ ਦੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਤਿੰਨ ਸੀਨੀਅਰ ਪ੍ਰੋਫੈਸਰ ਸਾਹਿਬਾਨ ਨੂੰ ਬੇਨਤੀ ਕੀਤੀ ਕਿ ਸਿੱਖਾਂ ਦਾ ਇੱਕ ਐਸਾ ਡਾਕੂਮੈਂਟ ਤਿਆਰ ਕਰੋ ਜਿਹਦੇ ਨਾਲ ਅੱਗੋਂ ਸਿੱਖ ਸਿਆਸਤ ਚੱਲਣੀ ਚਾਹੀਦੀ ਹੈ, ਕਿਉਂਕਿ 94 ਤੋਂ ਪਹਿਲਾਂ 10 ਸਾਲ 84, 84 ਦਾ ਅਟੈਕ, ਉਸ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਜੀ, ਧਰਮ ਯੁੱਧ ਮੋਰਚਾ, ਇਹਨਾਂ ਸਾਰੇ ਹਾਲਾਤਾਂ ਤੋਂ ਨਿਕਲ ਕੇ 94 ਤੇ ਪਹੁੰਚੇ ਸੀ। ਤਾਂ ਉਹਨਾਂ ਤਿੰਨਾਂ ਪ੍ਰੋਫੈਸਰ ਸਾਹਿਬਾਨ ਨੂੰ ਕਿਹਾ ਗਿਆ ਕਿ ਇੱਕ ਡਾਕੂਮੈਂਟ ਬਣਾਓ। ਉਹ ਪ੍ਰੋਫੈਸਰ ਸਾਹਿਬ ਕੌਣ ਸੀਗੇ? ਡਾਕਟਰ ਗੁਰਭਗਤ ਸਿੰਘ, ਜਿਨ੍ਹਾਂ ਦਾ ਹੁਣ ਅਕਾਲ ਚਲਾਣਾ ਹੋ ਗਿਆ। ਦੁਨੀਆ ਭਰ ਦੇ ਵੱਡੇ ਵਿਦਵਾਨਾਂ ਵਿੱਚ ਜਦੋਂ ਨਾਮ ਲਿਆ ਜਾਂਦਾ ਹੈ ਤਾਂ ਡਾਕਟਰ ਗੁਰਭਗਤ ਸਿੰਘ ਜੀ ਦਾ ਵੀ ਨਾਮ ਲਿੱਤਾ ਜਾਂਦਾ ਹੈ। ਡਾਕਟਰ ਬਲਕਾਰ ਸਿੰਘ, ਜਿਹੜੇ ਸਿੱਖ ਫਲਸਫੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਪ੍ਰੋਫੈਸਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ ਦੇ ਵਿੱਚ ਉਹਨਾਂ ਨੇ ਬਤੌਰ ਹੈੱਡਸ਼ਿਪ ਸੇਵਾ ਨਿਭਾਈ ਹੈ। ਤੇ ਡਾਕਟਰ ਕੇਹਰ ਸਿੰਘ ਜੀ, ਜਿਹੜੇ ਕਿ ਪੋਲੀਟੀਕਲ ਸਾਇੰਸ ਦੇ ਹੈੱਡ ਰਿਟਾਇਰ ਹੋਏ ਨੇ ਪੰਜਾਬੀ ਯੂਨੀਵਰਸਿਟੀ ਤੋਂ। ਇਹਨਾਂ ਤਿੰਨਾਂ ਪ੍ਰੋਫੈਸਰਾਂ ਨੇ ਜਿਹੜਾ ਡਾਕੂਮੈਂਟ ਤਿਆਰ ਕੀਤਾ, ਉਸ ਡਾਕੂਮੈਂਟ ਦਾ ਨਾਂ ਰੱਖਿਆ ਗਿਆ, ਉਸ ਦਸਤਾਵੇਜ਼ ਦਾ ਨਾਮ ਰੱਖਿਆ ਗਿਆ ਅੰਮ੍ਰਿਤਸਰ ਐਲਾਨਨਾਮਾ, ਤੇ ਉਸ ਪਾਰਟੀ ਦਾ ਨਾਮ ਰੱਖਿਆ ਗਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਉਹਨਾਂ ਸਾਰਿਆਂ ਨੂੰ ਕਿਹਾ ਗਿਆ ਕਿ ਤੁਸੀਂ 15 ਦਿਨ ਸੇਵਾ ਨਿਭਾ ਕੇ ਫਿਰ ਆਓ ਤੇ ਤੁਸੀਂ ਇਸ ਏਜੰਡੇ ਦੇ ਤਹਿਤ ਇਸ ਪਾਰਟੀ ਦੇ ਨਾਮ ਹੇਠਾਂ ਕੰਮ ਕਰਨਾ ਹੈ। ਕਿਸੇ ਨੇ ਇੱਕ ਦਿਨ ਸੇਵਾ ਕੀਤੀ, ਕਿਸੇ ਨੇ 2 ਦਿਨ, ਜਾਂ ਵੱਧੋ ਵੱਧ ਕਿਸੇ ਨੇ 4 ਦਿਨ। 4 ਦਿਨ ਤੋਂ ਵੱਧ ਇੱਕ ਹੀ ਬੰਦੇ ਨੇ 15 ਦਿਨ ਪੂਰੀ ਸੇਵਾ ਕੀਤੀ, ਇਤਿਹਾਸ ਕੱਢ ਕੇ ਦੇਖਿਆ ਜਾ ਸਕਦਾ ਹੈ, ਉਹ ਸੀ ਸਰਦਾਰ Simranjeet Singh Maan, ਜਿਨ੍ਹਾਂ ਨੇ 15 ਦਿਨ ਸੇਵਾ ਕਰਕੇ ਮੁੜ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਅਰਦਾਸ ਕਰਵਾਈ। ਜਿਹੜੇ ਸਾਰੇ ਬਾਕੀ ਦੇ ਭੱਜ ਗਏ, ਉਹਨਾਂ ਬਾਰੇ ਸਪਸ਼ਟ ਹੈ, ਉਸ ਵਕਤ ਇੰਡੀਆ ਦਾ ਗ੍ਰਹਿ ਮੰਤਰੀ ਐਸਬੀ ਚੌਹਾਨ ਸੀ, ਜਿਸ ਨੇ ਫੋਨ ਤੇ ਇਹਨਾਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਕਿਹੜੇ ਰਾਹ ਪੈ ਗਏ ਅੰਮ੍ਰਿਤਸਰ ਐਲਾਨਨਾਮੇ ਦੇ, ਤੁਸੀਂ ਚੁੱਪ ਕਰਕੇ ਆਪਣੀ ਪਹਿਲਾਂ ਵਰਗੀ ਸਿਆਸਤ ਕਰੋ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਉਹਦੀ ਧਮਕੀ ਤੋਂ ਡਰ ਕੇ ਸਾਰੇ ਕੋਈ ਇੱਕ ਦਿਨ, 2 ਦਿਨ, ਜੋ ਮੈਂ ਦੱਸਿਆ ਹੈ, ਸੇਵਾ ਕਰਕੇ ਚਲੇ ਗਏ, ਦੁਬਾਰਾ ਅਕਾਲ ਤਖਤ ਸਾਹਿਬ ਤੇ ਨਹੀਂ ਆਏ। ਆਇਆ ਕੌਣ? Simranjeet Singh Maan. ਇਹ ਇੱਕ ਇਤਿਹਾਸ ਬਣ ਗਿਆ ਤੇ ਇਹ ਚੱਲਦਾ ਆ ਰਿਹਾ। ਭਾਵ ਅਕਾਲ ਤਖਤ ਸਾਹਿਬ ਤੋਂ ਇਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 1 ਮਈ 1994 ਨੂੰ ਜਥੇਦਾਰ ਅਕਾਲ ਤਖਤ ਸਾਹਿਬ ਨੇ ਬਣਾਈ।
ਹੁਣ ਮੈਂ ਆ ਜਾਣਾ ਮੌਜੂਦਾ ਸੰਕਟ ਤੇ, ਜਿੱਥੋਂ ਮੈਂ ਸ਼ੁਰੂ ਕੀਤਾ ਸੀ। ਜੇ ਬਾਦਲ ਉਸ ਟਾਈਮ ਨਹੀਂ ਆਇਆ ਤੇ ਅੱਜ ਵੀ ਸਾਰਾ ਪੰਗਾ ਬਾਦਲ ਪਰਿਵਾਰ ਹੀ ਪਾ ਰਿਹਾ ਹੈ। ਤੇ ਜਿਹੜੇ ਉਹਦੇ ਨਾਲ ਖਹਿ ਰਹੇ ਨੇ ਅੱਜ, ਇਹ ਹਜੇ 2024, ਹੁਣ 25 ਆਇਆ ਮਸਾਂ, ਹਜੇ ਤਾਂ ਜਨਵਰੀ ਦਾ ਮਹੀਨਾ ਹੈ। 24 ਚ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ, ਜਿਹੜੇ ਆਪਣੇ ਆਪ ਨੂੰ ਬਾਦਲ ਤੋਂ ਅੱਜ ਅੱਡ ਕਰਕੇ ਆਪਣੇ ਆਪ ਨੂੰ ਬਾਗੀ ਮੰਨਦੇ ਨੇ, ਉਹ ਸਾਰੇ ਤਾਂ ਬਾਦਲ ਵੱਲੋਂ ਇਲੈਕਸ਼ਨ ਲੜੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ 2015 ਚ। 2015 ਤੋਂ ਲੈ ਕੇ 2024 ਤੱਕ ਤਾਂ ਇਹ ਸਾਰੇ ਇਕੱਠੇ ਸੀ। ਇਹਨਾਂ ਨੂੰ ਮਹਾਰਾਜ ਦੀ ਬੇਅਦਬੀ ਦਾ ਕੋਈ ਦੁੱਖ ਨਹੀਂ, ਇਹਨਾਂ ਨੂੰ ਤਾਂ ਆਪਣੀ ਸਿਆਸਤ, ਆਪਣੀਆਂ ਵੋਟਾਂ ਦੇ ਵਿੱਚ ਜਿਹੜਾ ਲੋਕਾਂ ਨੇ ਇਹਨਾਂ ਦਾ ਸਾਥ ਛੱਡਤਾ, ਉਹ ਤੜਫਾ ਰਿਹਾ, ਉਹ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਲੈ ਕੇ ਗਿਆ। ਤੇ ਉਸੇ ਨੇ ਉਸ ਲੋਕਾਂ ਦੀ ਸੱਚ ਨੂੰ ਪਹਿਚਾਣਨ ਦੀ ਸਿੱਖ ਸੰਗਤ ਦੀ ਪ੍ਰਕਿਰਿਆ ਨੇ ਬਾਦਲ ਨੂੰ ਵੀ 2 ਦਸੰਬਰ ਨੂੰ, ਸੁਖਬੀਰ ਬਾਦਲ ਨੂੰ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਮਜਬੂਰ ਕੀਤਾ। ਉਹ ਸਿੱਖਾਂ ਦੀ, ਸੰਗਤਾਂ ਦੀ ਸੋਚ ਤੇ ਜ਼ੋਰ ਸੀ। ਪਰ ਮੇਰਾ ਪਹਿਲਾ ਸਵਾਲ ਜਥੇਦਾਰ ਸਾਹਿਬ ਤੇ ਹੈ। ਹਾਲਾਂਕਿ ਇਹ ਗੱਲ ਇੱਕ ਸੱਚ ਹੈ, ਮੈਂ, ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjeet Singh Maan ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੰਨਦੇ ਹਾਂ, ਪਰ ਜੋ ਅਕਾਲ ਤਖਤ ਸਾਹਿਬ ਤੇ ਹੋ ਰਿਹਾ ਹੈ, ਅਸੀਂ ਉਹਦੇ ਨਾਲ ਕੰਸਰਨ ਹਾਂ ਬਤੌਰ ਸਿੱਖ। ਮੈਂ ਗਿਆਨੀ ਰਘਬੀਰ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਜਿਹੜੇ ਅਜੇ ਕੱਲ੍ਹ ਪਰਸੋਂ ਹਜੂਰ ਸਾਹਿਬ ਵੀ ਲੈਕਚਰ ਕਰਕੇ ਆਏ ਨੇ ਬੜਾ ਵੱਡਾ, ਉਹਨਾਂ ਨੂੰ ਮੈਂ ਇੱਕ ਸਵਾਲ ਨਿਮਰਤਾ ਸਹਿਤ ਪੁੱਛਦਾ ਕਿ ਉਹਨਾਂ ਨੇ ਅਕਾਲ ਤਖਤ ਦੇ ਸੈਕਟਰੀਏਟ ਦੇ ਵਿੱਚ ਉਹ ਡਾਕੂਮੈਂਟ ਨਹੀਂ ਦੇਖਿਆ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਨੇ 1994 ਚ ਕੀਤਾ ਸੀ। ਅੱਜ ਤੁਸੀਂ ਕਹਿ ਰਹੇ ਹੋ ਵੀ 7 ਮੈਂਬਰੀ ਕਮੇਟੀ ਨਵੀਂ ਭਰਤੀ ਕਰੇਗੀ, ਜਾਂ ਦੂਜੇ ਕਹਿੰਦੇ ਅਸੀਂ ਆਪਣੇ ਤੌਰ ਤੇ ਕਰਾਂਗੇ, ਸਾਨੂੰ ਰਾਜਸੀ ਨੁਕਸਾਨ ਹੋ ਜਾਏਗਾ।
ਸਾਨੂੰ ਕਾਨੂੰਨਨ ਨੁਕਸਾਨ ਹੋ ਜਾਏਗਾ। ਪਰ ਜਥੇਦਾਰ ਸਾਹਿਬ ਨੂੰ ਇਹ ਗੱਲ ਕਿਉਂ ਚੇਤੇ ਨਹੀਂ ਆਈ ਕਿ ਜਿਹੜਾ 1994 ਚ ਅਕਾਲ ਤਖਤ ਸਾਹਿਬ ਤੇ ਫੈਸਲਾ ਹੋਇਆ ਸੀ, ਉਹਦੀ ਰੋਸ਼ਨੀ ਵਿੱਚ ਵੀ ਬੈਠ ਕੇ ਵਿਚਾਰ ਕੀਤੀ ਜਾਵੇ, ਵਿੱਚੇ ਬੁਲਾਇਆ ਜਾਏ Simranjeet Singh Maan, ਵਿੱਚੇ ਬੁਲਾਇਆ ਜਾਏ ਸੁਖਬੀਰ, ਵਿੱਚੇ ਬੁਲਾਏ ਜਾਣ ਬਾਗੀ ਤੇ ਵਿੱਚੇ ਸਿੱਖਾਂ ਦੇ ਹੋਰ ਸਾਰੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਬੁਲਾਇਆ ਜਾਵੇ, ਕਿਉਂਕਿ ਜਿਹੜਾ ਵਿਚਾਰ ਹੈ ਉਹ ਅਕਾਲ ਤਖਤ ਸਾਹਿਬ ਤੇ ਹੋ ਰਿਹਾ ਹੈ। ਇਹ ਤਾਂ ਐਂ ਲੱਗ ਰਿਹਾ ਹੈ ਕਿ ਇੱਕ ਬਾਦਲ ਦਲ ਦਾ ਸੈਕਟਰੀਏਟ ਹੈ ਜਿਹੜਾ ਉਹਨਾਂ ਦੇ ਦੁਆਲੇ ਹੀ ਸਾਰਾ ਕੁਝ ਘੁਮਾਈ ਜਾ ਰਿਹਾ ਹੈ, ਇਹ ਕਰ ਲੈਣ ਜਾਂ ਉਹ ਕਰ ਲੈਣ। ਸੋ ਮੇਰੀ ਸੰਗਤ ਦੇ ਸਨਮੁਖ ਇੱਕ ਬੇਨਤੀ ਹੈ ਕਿ ਲੋਕਲਾਈਜ਼ ਕਦੇ ਨਾ ਹੋਣ ਦਿਓ ਸਿੱਖ ਸਿਧਾਂਤ ਨੂੰ। ਸਿੱਖ ਸਿਧਾਂਤ ਦਾ ਦਾਇਰਾ ਦੁਨੀਆ ਭਰ ਚ ਵਸਦੇ ਸਿੱਖਾਂ ਦੇ ਉੱਪਰ ਹੈ। ਅਕਾਲ ਤਖਤ ਸਾਹਿਬ ਦਾ ਜਿਹੜਾ ਅਧਿਕਾਰ ਖੇਤਰ ਹੈ, ਉਹ ਕਿਸੇ ਇੱਕ ਜਥੇਬੰਦੀ ਜਾਂ ਦੋ ਜਥੇਬੰਦੀਆਂ ਤੱਕ ਸੀਮਤ ਨਹੀਂ। ਤੇ ਜਿਹੜੀਆਂ ਜਥੇਬੰਦੀਆਂ ਧਾਰਮਿਕ ਤੌਰ ਤੇ ਵਿਚਰ ਰਹੀਆਂ ਨੇ, ਨਿਹੰਗ ਸਿੰਘ ਰੂਪ ਦੇ ਵਿੱਚ ਵਿਚਰ ਰਹੀਆਂ ਨੇ, ਸਾਧ ਬਾਬਿਆਂ ਦੇ ਰੂਪ ਵਿੱਚ ਵਿਚਰ ਰਹੀਆਂ ਨੇ, ਕਾਰ ਸੇਵਾ ਵਾਲੇ ਬਾਬਿਆਂ ਦੇ ਰੂਪ 'ਚ ਵਿਚਰ ਰਹੀਆਂ ਨੇ, ਕੀ ਉਹ ਸਿੱਖ ਸਿਧਾਂਤ ਮੁਤਾਬਕ ਆਪਣਾ ਆਪਣਾ ਕਾਰਜ ਕਰ ਰਹੀਆਂ ਨੇ ਜਾਂ ਨਹੀਂ ਕਰ ਰਹੀਆਂ, ਇਹ ਵੀ ਅਕਾਲ ਤਖਤ ਸਾਹਿਬ ਨੇ ਦੇਖਣਾ ਹੈ, ਨੋਟ ਕਰਨਾ ਹੈ, ਅਗਵਾਈ ਦੇਣੀ ਹੈ, ਕਿਉਂਕਿ ਸਿੱਖ ਗੁਰੂ ਸਾਹਿਬਾਨ ਨੇ ਜੋ ਸਾਨੂੰ ਬਣਾਇਆ ਹੈ, ਉਹਦੇ ਵਿੱਚ ਸਾਰੀਆਂ ਗੱਲਾਂ ਇਹ ਪਹਿਲਾਂ ਦੱਸ ਦਿੱਤੀਆਂ ਨੇ ਕਿ ਗੁਰੂ ਸਾਹਿਬ ਕਹਿੰਦੇ ਨੇ ਕਿ ਅਸੀਂ ਅੱਜ ਮਸੰਦ ਪ੍ਰਥਾ ਤਿਆਰ ਕਰ ਰਹੇ ਹਾਂ, ਭਾਵ ਮਸੰਦ ਗੁਰੂ ਦਾ ਸੁਨੇਹਾ ਸੰਗਤ ਤੱਕ ਲੈ ਕੇ ਜਾਣਗੇ ਤੇ ਸੰਗਤ ਦੀਆਂ ਅਪੀਲਾਂ, ਗੱਲਾਂ, ਮੁਸ਼ਕਲਾਂ, ਖੁਸ਼ੀਆਂ ਉਹ ਗੁਰੂ ਸਾਹਿਬ ਕੋਲ ਲੈ ਕੇ ਆਉਣਗੇ, ਗੁਰੂ ਘਰ ਤੱਕ ਲੈ ਕੇ ਆਉਣਗੇ। ਪਰ ਉਹੀ ਪਰੰਪਰਾ ਜਿਹੜੀ ਗੁਰੂ ਸਾਹਿਬ ਨੇ ਆਪ ਸ਼ੁਰੂ ਕੀਤੀ ਮਸੰਦ ਪ੍ਰਥਾ, ਉਹ ਜਦੋਂ ਕਰਪਟ ਹੋ ਗਈ, ਜਦੋਂ ਉਹ ਭ੍ਰਿਸ਼ਟ ਹੋ ਗਈ, ਤਾਂ ਗੁਰੂ ਸਾਹਿਬ ਨੇ, ਇਤਿਹਾਸ ਕਹਿੰਦਾ ਹੈ ਕਿ ਆਪ ਕੜਾਹੇ 'ਚ ਤਲ ਕੇ ਮਸੰਦ ਮਾਰਤੇ। ਅੱਜ ਕੋਈ ਦਾਅਵਾ ਕਰੇ ਕਿ ਅਸੀਂ ਤਾਂ ਗੁਰੂ ਸਾਹਿਬ ਤੋਂ ਚੱਲੇ ਆਉਂਦੇ ਹਾਂ, ਗੁਰੂ ਸਾਹਿਬ ਤੋਂ ਚੱਲਿਆ ਆਉਣ ਵਾਲਾ ਕੋਈ ਵੀ ਜਥੇਬੰਦੀ ਓਨੀ ਦੇਰ ਲਈ ਸਿੱਖਾਂ ਦੇ ਵਿੱਚ ਮਹੱਤਵਪੂਰਨ ਹੈ ਜਿੰਨੀ ਦੇਰ ਤੱਕ ਉਹ ਗੁਰੂ ਸਿਧਾਂਤ ਮੁਤਾਬਕ ਆਪਣਾ ਕੰਮ ਕਰ ਰਹੀ ਹੈ। ਸੋ ਮੇਰੀ ਬੇਨਤੀ ਸੰਗਤ ਦੇ ਸਨਮੁਖ ਇਹ ਹੈ ਕਿ ਸਿੱਖਾਂ ਦੇ ਗੁਰੂ ਸਾਹਿਬ ਵੱਲੋਂ ਜੋ ਸਿਧਾਂਤਕ ਪੱਖ ਆਪ ਜੀ ਕੇ ਦਿਖਾਇਆ ਹੈ, ਸਿੱਖਾਂ ਨੂੰ ਉਹਦੇ ਤੇ ਚੱਲਣ ਲਈ ਕਿਹਾ ਹੈ, ਉਹਦੇ ਮੁਤਾਬਕ ਹੀ ਸਿੱਖ ਧਰਮ ਫਿਲਾਸਫੀ, ਸਿੱਖ ਧਰਮ ਦਾ ਕਾਰਜ ਖੇਤਰ, ਦਿਨ ਪ੍ਰਤੀ ਦਿਨ ਕੰਮ, ਉਹਦੇ ਰਾਜਸੀ ਫੈਸਲੇ, ਉਹਦੇ ਧਾਰਮਿਕ ਫੈਸਲੇ ਉਸ ਸਿਧਾਂਤ ਮੁਤਾਬਕ ਹੀ ਹੋਣੇ ਚਾਹੀਦੇ ਨੇ। ਆਹ ਚੀਜ਼ ਨੂੰ ਦੇਖਣਾ ਹੁੰਦਾ ਹੈ ਅਕਾਲ ਤਖਤ ਸਾਹਿਬ ਬਾਕੀ ਸਿੰਘ ਸਾਹਿਬਾਂ ਨਾਲ ਸਲਾਹ ਕਰਕੇ। ਸੋ ਮੌਜੂਦਾ ਜਿਹੜਾ ਸੰਕਟ ਹੈ, ਇਹ ਇੱਕ ਪਾਰਟੀ ਦੇ ਰਾਜਸੀ ਮਨੋਰਥ ਨੂੰ ਮੁੱਖ ਰੱਖ ਕੇ ਕੀਤਾ ਜਾ ਰਿਹਾ, ਜੋ ਗਲਤ ਹੈ। ਜਦੋਂ 2 ਦਸੰਬਰ ਨੂੰ, ਉਹ ਮੈਂ ਅਚੀਵਮੈਂਟ ਮੰਨਦਾ ਮੌਜੂਦਾ ਸਮੇਂ 'ਚ, ਮੌਜੂਦਾ 50 ਸਾਲ 'ਚ ਜੇ ਕੋਈ ਅਚੀਵਮੈਂਟ ਮੌਜੂਦਾ ਜਥੇਦਾਰ ਸਾਹਿਬਾਨ ਨੇ ਕੀਤੀ ਹੈ, ਤਾਂ ਉਹ 2 ਦਸੰਬਰ ਨੂੰ ਜਿਹੜਾ ਇਹ ਸਾਰੇ ਕਰਪਟ ਬੰਦੇ, ਭ੍ਰਿਸ਼ਟ ਬੰਦੇ, ਸਿੱਖਾਂ ਦਾ ਲਹੂ ਪੀਣ ਵਾਲੇ ਬੰਦੇ, ਸਿੱਖਾਂ ਨੂੰ ਹਿੰਦੂਤਵੀ ਹਕੂਮਤ ਕੋਲ ਵੇਚਣ ਵਾਲੇ ਬੰਦੇ, ਜਿਹੜੇ ਨੰਗੇ ਚਿੱਟੇ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਦੇ ਤਖਤ ਦੇ ਸਾਹਮਣੇ ਹਾਜ਼ਰ ਹੋ ਕੇ ਆਪਣੇ ਪਾਪਾਂ ਨੂੰ ਸਵੀਕਾਰ ਕੀਤਾ, ਇਹ ਜ਼ਰੂਰ ਇੱਕ ਅਚੀਵਮੈਂਟ ਹੈ ਮੌਜੂਦਾ ਜਥੇਦਾਰਾਂ ਦੀ। ਪਰ ਜੋ ਹੋ ਰਿਹਾ ਹੈ ਫੈਸਲੇ ਰੂਪ 'ਚ ਜਾਂ ਫੈਸਲਿਆਂ ਦੇ ਉੱਤੇ ਕਦੇ ਖੱਬਿਓਂ ਕਦੇ ਸੱਜਿਓਂ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਸਿੱਖ ਸਿਧਾਂਤ ਮੁਤਾਬਕ ਨਹੀਂ, ਤੇ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਰਿਜ਼ਲਟ ਅੱਛੇ ਨਹੀਂ ਆ ਸਕਦੇ। ਅਕਾਲ ਤਖਤ ਸਾਹਿਬ ਤੇ 2 ਦਸੰਬਰ ਨੂੰ ਜਿਹੜੀ ਇਹ ਗੱਲ ਕਹੀ ਗਈ ਹੈ ਕਿ ਮੌਜੂਦਾ ਲੀਡਰਸ਼ਿਪ 'ਚ ਨਾ ਤਾਂ ਇਕੱਲਾ ਸੁਖਬੀਰ ਵਾਲਾ ਧੜਾ ਹੈ ਤੇ ਨਾ ਹੀ ਬਾਗੀ ਜਿਹੜਾ ਆਪਣੇ ਆਪ ਨੂੰ ਕਹਿੰਦੇ ਨੇ ਉਹ ਧੜਾ ਹੈ। ਉਹਨਾਂ ਨੇ ਕਿਹਾ ਮੌਜੂਦਾ ਸਿੱਖ ਲੀਡਰਸ਼ਿਪ ਅਗਵਾਈ ਕਰਨ ਦੀ, ਸਿੱਖਾਂ ਦੀ ਅਗਵਾਈ ਕਰਨ ਦੀ ਆਪਣੀ ਨੈਤਿਕ ਜ਼ਿੰਮੇਵਾਰੀ ਖਤਮ ਕਰ ਚੁੱਕੀ ਹੈ। ਹੁਣ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਚੀਜ਼ ਤਾਂ ਹੋ ਗਈ ਸਪਸ਼ਟ ਕਿ ਜਿਹੜੇ ਤੁਹਾਡੇ ਕੋਲ ਬਾਰ-ਬਾਰ ਹੁਣ ਇਹ ਆ ਰਹੇ ਨੇ ਕਿਸੇ ਨਾ ਕਿਸੇ ਰੂਪ 'ਚ, ਚਾਹੇ ਮੁਕਤਸਰ ਵੱਡੀ ਰੈਲੀ ਕਰਕੇ ਸੁਖਬੀਰ ਨੇ ਕਹਿਤਾ ਹੋਵੇ ਕਿ ਮੇਰੇ ਬਾਪ ਨੂੰ ਫਖਰੇ ਕੌਮ ਦੁਬਾਰਾ ਦੇ ਦਿੱਤਾ ਜਾਵੇ, ਇਹ ਵੀ ਗਲਤ ਹੈ, ਇਹਦਾ ਵੀ ਨੋਟਿਸ ਲੈਣਾ ਹੈ। ਮੈਂ ਇੱਥੇ ਕਦੇ ਫਿਰ ਵੀ ਦੁਬਾਰਾ ਗੱਲ ਕਰੂੰਗਾ ਕੜੀ ਜੋੜਨ ਵਾਸਤੇ। ਇੱਥੇ ਮੈਂ ਇਹ ਗੱਲ ਸਪਸ਼ਟ ਰੂਪ ਵਿੱਚ ਆਪ ਜੀ ਨਾਲ ਸਾਂਝੀ ਕਰਕੇ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਨੈਤਿਕ ਤੌਰ ਤੇ ਗਲਤ ਕਹਿ ਦਿੱਤਾ ਗਿਆ, ਐਲਾਨ ਕਰ ਦਿੱਤਾ ਗਿਆ ਵੀ ਇਹ ਅਗਵਾਈ ਕਰਨ ਦੇ ਯੋਗ ਨਹੀਂ, ਉਹਨਾਂ ਨੂੰ ਪਾਸੇ ਕਰ ਦਿੱਤਾ ਜਾਣਾ ਚਾਹੀਦਾ ਹੈ। ਇਹ ਮੈਂ ਸੰਗਤ ਨੂੰ ਬੇਨਤੀ ਕਰਦਾ। ਅਕਾਲ ਤਖਤ ਸਾਹਿਬ ਦੇ ਉੱਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ 2 ਦਸੰਬਰ ਨੂੰ ਬਹੁਤ ਵੱਡੇ ਫੈਸਲੇ ਇਹਨਾਂ ਤੋਂ ਕਰਵਾ ਦਿੱਤੇ, ਇਹਨਾਂ ਤੋਂ ਹੁਣ ਬਹੁਤੀ ਹੋਰ ਆਸ ਵੀ ਨਾ ਕਰੀਏ। ਉਹਨਾਂ ਫੈਸਲਿਆਂ ਨੂੰ ਸੰਗਤ ਰੂਪ ਵਿੱਚ ਲਾਗੂ ਕਰਨ ਦਾ ਜਿਹੜਾ ਡਿਊਟੀ ਹੈ, ਸੰਗਤ ਆਪਣੇ ਸਿਰ ਸਮਝੇ ਕਿ ਹੁਣ ਅਕਾਲ ਤਖਤ ਸਾਹਿਬ ਤੇ ਜਿਹੜੀਆਂ ਧਿਰਾਂ ਬੋਲ ਕੇ ਕਹਿ ਗਈਆਂ ਸੰਗਤ ਰੂਪ ਵਿੱਚ ਨੰਗੇ ਚਿੱਟੇ ਦਿਨ ਕਿ ਅਸੀਂ ਪਾਪੀ ਹਾਂ, ਅਸੀਂ ਸਿੱਖਾਂ ਦੇ ਕਤਲ ਕਰਵਾਏ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਹੈ, ਸਿਰਸੇ ਵਾਲੇ ਸਾਧ ਨਾਲ ਮਿਲ ਕੇ ਅਸੀਂ ਸਾਰਾ ਕੁਝ ਕੀਤਾ ਹੈ। ਹੁਣ ਸੰਗਤ ਦੀ ਜ਼ਿੰਮੇਵਾਰੀ ਹੈ ਕਿ ਸੰਗਤ ਇਹਨਾਂ ਨੂੰ ਮੂੰਹ ਨਾ ਲਾਵੇ। ਅੱਗੇ ਕੀ ਹੋਣਾ ਹੈ? ਇਹ 1994 ਵਾਲਾ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਹੈ, ਉਹ ਪੜ੍ਹਿਆ ਜਾਵੇ। ਸਾਡੀ ਪਾਰਟੀ ਫਿਰ ਦੁਬਾਰਾ ਲੈ ਕੇ ਜਾਊਗੀ ਸੰਗਤ ਦੇ ਵਿੱਚ, ਜਵਾਬਦੇਹ ਹਾਂ ਅਸੀਂ। ਮੈਂ ਨਵੇਂ ਬੱਚਿਆਂ ਨੂੰ, ਚਾਹੇ ਸਾਡੀਆਂ ਧੀਆਂ ਬੇਟੀਆਂ ਨੇ ਜਾਂ ਸਾਡੇ ਪੁੱਤ ਭਰਾ ਨੇ, ਉਹ ਸਾਡੇ ਤੋਂ ਪੁੱਛਿਆ ਕਰਨ ਕਿ ਕੀ ਹੋਇਆ ਸੀ 1994 ਚ, ਉਸ ਤੋਂ ਪਹਿਲਾਂ ਕੀ ਹੋ ਰਿਹਾ ਸੀ, ਉਸ ਤੋਂ ਬਾਅਦ ਕੀ ਹੋਇਆ ਸੀ, ਤਾਂ ਉਹਨਾਂ ਨੂੰ ਅੱਜ ਦੀ ਸਿਚੁਏਸ਼ਨ ਜਿਹੜੀ ਹੈ ਉਹ ਚੰਗੀ ਤਰ੍ਹਾਂ ਸਮਝ ਆਊਗੀ। ਸੋ ਮੇਰੀ ਦੋ ਹੱਥ ਜੋੜ ਕੇ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਪਾਪੀ ਲੋਕ ਬਾਰ-ਬਾਰ ਨਾ ਪਰਖੋ, ਇਹਨਾਂ ਨੂੰ ਪਾਸੇ ਕਰਕੇ ਸਿੱਖਾਂ ਦੀ ਨਵੀਂ ਲੀਡਰਸ਼ਿਪ, ਜਿਹੜੀ ਸਿੱਖਾਂ ਦੇ ਆਜ਼ਾਦ ਸਿੱਖ ਰਾਜ ਖਾਲਿਸਤਾਨ ਦੀ ਹਾਮੀ ਹੋਵੇ, ਕਿਉਂਕਿ ਸੰਤ ਜਰਨੈਲ ਸਿੰਘ ਨੇ ਮੌਜੂਦਾ ਸਮੇਂ ਦੇ ਵਿੱਚ ਧਰਮ ਯੁੱਧ ਮੋਰਚੇ ਦੇ ਦੌਰਾਨ ਸਾਨੂੰ ਦੱਸਤਾ ਕਿ ਕਿੱਦਾਂ ਅਸੀਂ ਸੰਘਰਸ਼ ਕਰਨਾ ਹੈ ਤੇ ਸਾਡਾ ਉਦੇਸ਼ ਕੀ ਹੈ। ਦਰਬਾਰ ਸਾਹਿਬ ਤੇ ਹਮਲਾ ਹੋਣ ਤੋਂ ਪਹਿਲਾਂ ਸਾਡਾ ਕੀ ਉਦੇਸ਼ ਸੀ, ਜਾਂ ਉਹਨਾਂ ਨੇ ਆਪ ਹੀ ਦੱਸਤਾ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਹੋਊਗਾ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਇਹ ਵੀਡੀਓ ਰੂਪ 'ਚ ਵੀ ਹੈਗਾ। ਉਸ ਅਕੀਦਤ ਤੇ ਚੱਲਣ ਵਾਲੀਆਂ ਧਿਰਾਂ ਨੂੰ ਸਿੱਖ ਸੰਗਤ ਸਪੋਰਟ ਕਰੇ ਤੇ ਅੱਗੇ ਲੈ ਕੇ ਆਵੇ, ਤਾਂ ਜੋ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਕ ਅਗਵਾਈ ਦੇ ਵਿੱਚ ਅਸੀਂ ਆਪਣਾ ਆਜ਼ਾਦ ਮੁਲਕ ਖਾਲਿਸਤਾਨ ਸਥਾਪਿਤ ਕਰ ਸਕੀਏ।